ਪ੍ਰੀਤ ਕੌਰ ਘੱਗਾ, ਪਟਿਆਲਾ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਇੱਥੇ ਘੱਗੇ ਆਮ ਪਾਰਟੀ ਦਾ ਬਹੁਤ ਵੱਡਾ ਜੋ ਇਕੱਠ ਹੈ ਹੋਣ ਜਾ ਰਿਹਾ ਹੈ। ਅੱਜ ਮੁੱਖ ਮੰਤਰੀ ਜੀ ਪਾਤੜਾਂ ਪਹੁੰਚਣ ਵਾਲੇ ਨੇ, ਉਹਨਾਂ ਨੂੰ ਲੈ ਕੇ ਅੱਜ ਇੱਥੇ ਘੱਗੇ ਸ਼ਹਿਰੀ ਪ੍ਰਧਾਨ ਤੇ ਸਰਕਲ ਇੰਚਾਰਜ ਤੇ ਬਲਦੇਵ ਸਿੰਘ ਬੇਦੀ ਜੀ, ਅੱਜ ਇੱਥੇ ਕਾਫੀ ਆਗੂ ਜੋ ਆਮ ਪਾਰਟੀ ਦੇ ਇੱਥੇ ਪਹੁੰਚੇ ਹੋਏ ਨੇ। ਆਪਾਂ ਕੁਝ ਜੋ ਮੇਨ ਆਗੂ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਕੀ ਨਾਂ ਹੈ ਆਪਣਾ?
ਮੇਰਾ ਨਾਮ ਬਲਦੇਵ ਸਿੰਘ।
ਠੀਕ ਹੈ ਸਰ, ਅੱਜ ਮੁੱਖ ਮੰਤਰੀ ਜੀ ਪਾਤੜਾਂ ਪਹੁੰਚਣ ਵਾਲੇ ਨੇ, ਤੁਸੀਂ ਉਹਨਾਂ ਦੇ ਸਵਾਗਤ ਲਈ ਉੱਥੇ ਜਾ ਰਹੇ ਹੋ?
ਹਾਂਜੀ, ਉਹਨਾਂ ਦਾ ਸਵਾਗਤ ਕਰਨ ਲਈ ਸਾਰੀ ਘੱਗਾ ਟੀਮ ਔਰ ਆਲੇ ਦੁਆਲੇ ਦੇ ਵਲੰਟੀਅਰ ਤੇ ਵਰਕਰ ਬੜੀ ਹੁੰਮ ਹੁਮਾ ਕੇ ਪਾਤੜਾਂ ਪਹੁੰਚ ਰਹੇ ਨੇ।
ਠੀਕ ਹੈ, ਕਿੰਨਾ ਕੁ ਤੁਸੀਂ ਕਾਫਲਾ ਜੋ ਆਪਣੇ ਨਾਲ ਲੈ ਕੇ ਜਾ ਰਹੇ ਹੋ?
ਅਸੀਂ ਘੱਟੋ ਘੱਟ 400 ਬੰਦਾ ਜੀ।
ਠੀਕ ਹੈ ਸਰ, ਕੀ ਨਾਂ ਹੈ ਸਰ ਆਪਣਾ?
ਨੰਦ ਲਾਲ ਸ਼ਰਮਾ ਜੀ, ਸ਼ਹਿਰੀ ਪ੍ਰਧਾਨ ਆਮ ਆਦਮੀ ਪਾਰਟੀ ਘੱਗਾ ਜੀ।
ਠੀਕ ਹੈ ਸਰ, ਅੱਜ ਆਪਣੇ ਤੁਸੀਂ ਕਾਫਲੇ ਨੂੰ, ਆਮ ਪਾਰਟੀ ਦੇ ਕਾਫਲੇ ਨੂੰ, ਕਿੰਨਾ ਕੁ ਕਾਫਲੇ ਨੂੰ ਤੁਸੀਂ ਇੱਥੋਂ ਲੈ ਕੇ ਜਾ ਰਹੇ ਹੋ ਘੱਗੇ ਤੋਂ?
ਮੈਮ, ਅਸੀਂ ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸਾਡੇ ਲੋਕ ਸਭਾ ਹਲਕਾ ਪਟਿਆਲਾ ਤੋਂ ਉਮੀਦਵਾਰ ਡਾਕਟਰ ਬਲਬੀਰ ਜੀ ਦੇ ਚੋਣ ਮੁਹਿੰਮ ਨੂੰ ਇੱਕ ਹੁਲਾਰਾ ਦੇਣ ਦੇ ਲਈ ਸਾਡੇ ਸੀਐਮ ਸਾਹਿਬ ਪਾਤੜਾਂ ਅਨਾਜ ਮੰਡੀ ਵਿੱਚ ਪਹੁੰਚ ਰਹੇ ਨੇ ਰੈਲੀ ਕਰਨ ਦੇ ਲਈ। ਅਸੀਂ ਉਹਨਾਂ ਦੀ ਰੈਲੀ ਦੀ ਰੌਣਕ ਨੂੰ ਵਧਾਉਣ ਦੇ ਲਈ ਤੇ ਉਹਨਾਂ ਨੂੰ ਦੱਸਣ ਦੇ ਲਈ ਕਿ ਮਾਨ ਸਾਹਿਬ, ਪੂਰਾ ਪੰਜਾਬ ਤੁਹਾਡੇ ਨਾਲ ਹੈ ਤੇ ਲੋਕ ਤੁਹਾਡੇ ਕੰਮਾਂ ਤੋਂ ਇੰਨੇ ਖੁਸ਼ ਨੇ ਕਿ ਆਪ ਮੁਹਾਰੇ ਤੁਹਾਡੀ ਰੈਲੀ ਦੇ ਵਿੱਚ ਡਾਕਟਰ ਬਲਬੀਰ ਜੀ ਦੀ ਚੋਣ ਮੁਹਿੰਮ ਨੂੰ ਹੁਲਾਰਾ ਦੇਣ ਦੇ ਲਈ ਪਹੁੰਚ ਰਹੇ ਹਨ। ਅਸੀਂ ਤਕਰੀਬਨ 400-500 ਬੰਦਾ ਆਪਣੇ ਘੱਗੇ ਤੇ ਪਿੰਡ ਖੇੜੀ, ਪਿੰਡ ਕਲਵਾਣੂ ਤੋਂ ਲੈ ਕੇ ਚੱਲੇ ਹਾਂ।
ਠੀਕ ਹੈ, ਆਪਣੇ ਨਾਲ ਹੋਰ ਵੀ ਵੀਰ ਜੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਠੀਕ ਹੈ ਸਰ, ਕੀ ਨਾਂ ਹੈ ਆਪਣਾ?
ਬਲੌਰ ਸਿੰਘ ਜੀ।
ਠੀਕ ਹੈ ਸਰ, ਅੱਜ ਆਪਣੇ ਆਮ ਪਾਰਟੀ ਦੇ ਕਾਫਲੇ ਨੂੰ ਲੈ ਕੇ ਤੁਸੀਂ ਤੁਰੇ ਹੋ ਤੇ ਕਿੰਨਾ ਕੁ ਇਕੱਠ ਹੈ ਜੋ ਇੱਥੇ ਦੇਖਣ ਨੂੰ ਮਿਲ ਰਿਹਾ ਤੁਹਾਨੂੰ?
300-400 ਬੰਦੇ ਦਾ ਇਕੱਠ ਹੈ ਜੀ। ਅਸੀਂ ਬਲਾਕ ਪ੍ਰਧਾਨ ਮਿੱਠੂ ਸਿੰਘ ਦੀ ਅਗਵਾਈ ਦੇ ਵਿੱਚ ਐਮਐਲਏ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਪਾਤੜਾਂ ਅਨਾਜ ਮੰਡੀ ਦੇ ਵਿੱਚ ਜੋ ਭਗਵੰਤ ਮਾਨ ਦੀ ਰੈਲੀ ਹੈ, ਉਸ ਦੇ ਵਿੱਚ ਜਾ ਰਹੇ ਹਾਂ।
ਠੀਕ ਹੈ। ਠੀਕ ਹੈ ਸਰ।
ਹਾਂਜੀ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਕੁਲਵੰਤ ਸਿੰਘ ਐਮਐਲਏ ਜਿੰਦਾਬਾਦ! ਸਰਦਾਰ ਕੁਲਵੰਤ ਸਿੰਘ ਐਮਐਲਏ
ਜਿੰਦਾਬਾਦ! ਮਾਨਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਭਾਈ ਕੁਲਵੰਤ ਸਿੰਘ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਮਾਨਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਮਾਨਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਆਮ ਆਦਮੀ ਪਾਰਟੀ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ
ਜਿੰਦਾਬਾਦ! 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 ਜਿੱਤੂਗਾ ਬਈ ਜਿੱਤੂਗਾ, ਝਾੜੂ ਵਾਲਾ ਜਿੱਤੂਗਾ।
ਆਪਣੇ ਵਿੱਚ ਆਮ ਪਾਰਟੀ ਦੇ ਹੋਰ ਵੀ ਸੀਨੀਅਰ ਆਗੂ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਨਾਂ ਸਰ ਆਪਣਾ?
ਤਰਸੇਮ ਚੰਦ ਜੀ, ਜ਼ਿਲ੍ਹਾ ਪ੍ਰਧਾਨ।
ਠੀਕ ਹੈ, ਅੱਜ ਸੀਐਮ ਭਗਵੰਤ ਮਾਨ ਜੀ ਆਪਣੇ ਪਾਤੜਾਂ ਪਹੁੰਚ ਰਹੇ ਨੇ, ਤਾਂ ਤੁਸੀਂ ਕਿੰਨਾ ਕੁ ਇਕੱਠ ਹੈ ਜੋ ਕੀ ਆਪਣੇ ਦਿਲ ਦੇ ਵਿੱਚ ਜੋ ਹੈ ਉਹ ਲੈ ਕੇ ਜਾ ਰਹੇ ਹੋ ਪਟਿਆਲਾ ਪਾਤੜਾਂ ਦੇ ਵਿੱਚ?
ਅੱਜ ਜਿਹੜਾ ਦਿਨ ਅੱਜ ਬੜਾ ਭਾਗਾਂ ਵਾਲਾ ਦਿਨ ਹੈ ਜੀ, ਔਰ ਅੱਜ ਡਾਕਟਰ ਬਲਬੀਰ ਜੀ, ਭਗਵੰਤ ਮਾਨ ਜੀ ਇੱਥੇ ਪਹੁੰਚ ਰਹੇ ਨੇ। ਅੱਜ ਹੀ ਜਿੱਤ ਉਹਨਾਂ ਨੇ ਪੂਰੀ ਕਰ ਦਿੱਤੀ ਹੈ ਤੇ ਬਹੁਤ ਹੀ ਵੱਡੇ ਮਾਰਜਨ ਨਾਲ ਇਹ ਸੀਟ ਅਸੀਂ ਜਿੱਤਾਂਗੇ ਔਰ ਜੋਸ਼ ਦੇ ਨਾਲ ਹੋਸ਼ ਵੀ ਜੁੜੀ ਹੈ। ਤੋ ਸਾਰੇ ਹੀ ਜਿੰਨੇ ਸਾਡੇ ਵਲੰਟੀਅਰ ਜਾ ਰਹੇ ਨੇ, ਸਾਰੇ ਹੀ ਕੱਲਾ ਕੱਲਾ ਤਨ ਮਨ ਨਾਲ ਪੂਰੀ ਸੇਵਾ ਕਰ ਰਹੇ ਨੇ ਔਰ ਵੱਧ ਚੜ੍ਹ ਕੇ ਵੋਟਾਂ 'ਚ ਹਿੱਸਾ ਲੈ ਰਹੇ ਨੇ।
ਆਮ ਆਦਮੀ ਪਾਰਟੀ ਜਿੰਦਾਬਾਦ, ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਮਾਨਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਮਾਨਾ ਤੇਰੀ ਸੋਚ ਤੇ ਭਗਵੰਤ ਬਾਈ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ। ਪਹਿਰਾ ਦਿਆਂਗੇ ਠੋਕ ਕੇ।
ਮਾਨਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਟਾਈਮ ਖੜੇ ਆ ਆਪ ਪਾਰਟੀ ਦੇ ਘੱਗਾ ਦਫ਼ਤਰ ਦੇ ਸਾਹਮਣੇ, ਜੋ ਅੱਜ ਭਗਵੰਤ ਮਾਨ ਪਟਿਆਲੇ, ਭਗਵੰਤ ਮਾਨ ਜੀ ਅੱਜ ਪਹੁੰਚਣ ਵਾਲੇ ਨੇ ਪਾਤੜਾਂ ਸ਼ਹਿਰ ਦੇ ਵਿੱਚ, ਜਿੱਥੇ ਕਾਫੀ ਜੋ ਘੱਗੇ ਦਾ ਇਕੱਠ ਹੈ ਜੋ ਦੇਖਣ ਨੂੰ ਮਿਲ ਰਿਹਾ ਹੈ। ਇੱਥੇ ਜੋ ਸੀਨੀਅਰ ਆਗੂ ਨੇ ਘੱਗੇ ਦੇ, ਅੱਜ ਘੱਗੇ ਤੋਂ ਆਪਣੇ ਕਾਫਲੇ ਨੂੰ ਲੈ ਕੇ ਪਾਤੜਾਂ ਪਹੁੰਚਣ ਵਾਲੇ ਨੇ। ਦੇਖ ਸਕਦੇ ਹੋ ਘੱਗੇ ਤੋਂ ਆਮ ਪਾਰਟੀ ਦਾ 300-400 ਬੰਦਿਆਂ ਦਾ ਇਕੱਠ ਹੈ। ਜੋ ਸੀਨੀਅਰ ਆਗੂ ਨੇ ਘੱਗੇ ਦੇ ਆਮ ਪਾਰਟੀ ਦੇ, ਉਹ ਅੱਜ ਪਾਤੜਾਂ ਵੱਲ ਆਪਣੇ ਇਕੱਠ ਨੂੰ ਲੈ ਕੇ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਆਮ ਪਾਰਟੀ ਦਾ ਭਰਵਾਂ ਹੁੰਗਾਰਾ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਲੋਕ ਜੋ ਕਾਫੀ ਨੇ ਇੱਥੇ ਇਕੱਠ ਨੇ ਆਪਾਂ ਜੋ। ਕੀ ਨਾਮ ਹੈ ਮੈਮ ਆਪਣਾ?
ਹਰਪਾਲ ਕੌਰ ਜੀ।
ਠੀਕ ਹੈ, ਤੁਸੀਂ ਅੱਜ ਭਗਵੰਤ ਮਾਨ ਦੀ ਰੈਲੀ ਤੁਸੀਂ ਜਾ ਰਹੇ ਹੋ ਪਾਤੜਾਂ ਦੇ ਵਿੱਚ, ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਅਸੀਂ ਤਾਂ ਕਹਿੰਦੇ ਹਾਂ ਵੀ ਵਧੀਆ ਇਹ ਜਿੱਤਣ ਜੀ, ਆਪਣੀ ਪਾਰਟੀ ਮਜ਼ਬੂਤ ਹੋਵੇ।
ਠੀਕ ਹੈ।
ਝਾੜੂ ਵਾਲੇ ਨੂੰ ਜਿਤਾਵਾਂਗੇ, ਵੋਟਾਂ ਪਾਵਾਂਗੇ ਸਾਰੇ ਰਲ ਮਿਲ ਕੇ।
ਠੀਕ ਹੈ, ਕਿੰਨਾ ਕੁ ਇਕੱਠ ਹੈ ਜੋ ਤੁਸੀਂ ਆਪਣੇ ਨਾਲ ਲੈ ਕੇ ਕਾਫਲੇ ਨੂੰ ਤੁਰ ਰਹੇ ਹੋ?
ਅਸੀਂ 70 ਬੀਬੀਆਂ ਕਰੀਆਂ ਨੇ ਜੀ।
ਠੀਕ ਹੈ, ਤੁਸੀਂ ਜੋ ਬੀਬੀਆਂ ਆਪਣੇ ਨਾਲ ਲੈ ਕੇ ਜਾ ਰਹੇ ਹੋ?
ਹਾਂਜੀ ਹਾਂ, ਅਸੀਂ ਨਾਲ ਲੈ ਕੇ ਜਾ ਰਹੇ ਹਾਂ।
ਠੀਕ ਹੈ, ਤੁਹਾਨੂੰ ਕੀ ਲੱਗਦਾ ਵੀ ਆਉਣ ਵਾਲੀ ਸਰਕਾਰ ਆਪਣੀ ਹੀ ਹੋਵੇਗੀ?
ਹਾਂਜੀ ਹਾਂ, ਆਪਣੀ ਆਊਗੀ ਜੀ, ਆਪਣੀ ਸਰਕਾਰ ਬਣਾਵਾਂਗੇ ਜੀ।
ਠੀਕ ਹੈ।
ਹਾਂਜੀ।
ਬਾਵਾ ਖਾਨ ਜੀ, ਲੇਦਣਾ ਜੀ, ਟੈਂਪੂ ਯੂਨੀਅਨ ਪ੍ਰਧਾਨ ਘੱਗਾ।
ਠੀਕ ਹੈ, ਤੁਸੀਂ ਅੱਜ ਭਗਵੰਤ ਮਾਨ ਜੀ ਪਾਤੜਾਂ ਪਹੁੰਚਣ ਵਾਲੇ ਨੇ।
ਹਾਂਜੀ, ਅਸੀਂ ਅਕਾਲੀ ਦਲ ਛੱਡ ਕੇ ਇੱਧਰ ਅਸੀਂ ਜੁਆਇਨ ਕੀਤੀ ਆ।
ਅੱਛਾ ਜੀ। ਠੀਕ ਹੈ।
ਤੇ ਟੋਟਲ ਟੈਂਪੂ ਯੂਨੀਅਨ ਘੱਗਾ।
ਠੀਕ ਹੈ ਜੀ।
ਟਾਟਾ ਏਸ ਜੀ। ਅਸੀਂ ਸਰਕਾਰ ਦੇ ਚੰਗੇ ਕੰਮਾਂ ਨੂੰ ਦੇਖ ਕੇ ਸਾਨੂੰ ਵਧੀਆ ਕੰਮ ਲੱਗੇ, ਵਧੀਆ ਨੀਤੀਆਂ ਲੱਗੀਆਂ।
ਠੀਕ ਹੈ ਜੀ। ਠੀਕ ਹੈ।
ਇਹਦੇ ਕਰਕੇ ਅਸੀਂ 25-30 ਬੰਦੇ ਟੈਂਪੂ ਡਰਾਈਵਰ ਆ ਜਿੰਨੇ ਸਾਰੇ ਸ਼ਾਮਲ ਹੋਏ ਹਾਂ।
ਠੀਕ ਹੈ। ਠੀਕ ਹੈ, ਤੁਸੀਂ ਅਕਾਲੀ ਦਲ ਪਾਰਟੀ ਨੂੰ ਛੱਡ ਕੇ ਆਮ ਪਾਰਟੀ ਤੁਸੀਂ ਜੁਆਇਨ ਕੀਤੀ ਹੈ?
ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਜੀ।
ਠੀਕ ਹੈ।
ਤੇ ਅਸੀਂ ਇਹਨਾਂ ਦੇ ਕੰਮ ਚੰਗੇ ਲੱਗੇ, ਵਧੀਆ ਕੰਮ ਕਰ ਰਹੇ ਨੇ ਜੀ।
ਠੀਕ ਹੈ। ਤੁਸੀਂ ਆਪਣੇ ਕਾਫਲੇ ਨੂੰ ਕਿੰਨੇ ਕੁ ਇਕੱਠ ਹੈ ਜੋ ਕਿੰਨਾ ਕੁ ਲੈ ਕੇ ਜਾ ਰਹੇ ਹੋ ਆਪਣੇ ਨਾਲ?
ਅਸੀਂ ਇਹ ਸਾਡੀ ਜੋ ਘੱਗੇ ਦੀ ਟੀਮ ਆ, ਇਹਨਾਂ ਨਾਲੇ ਵਿੱਚ 300-400 ਬੰਦੇ ਦਾ ਹੈ ਸਾਡਾ।
ਹਾਂਜੀ। ਠੀਕ।
ਤਿੰਨ ਟੈਂਪੂ ਨੇ, ਦੋ ਚਾਰ ਗੱਡੀਆਂ ਹੈਗੀਆਂ ਨੇ ਜੀ।
ਠੀਕ ਹੈ ਸਰ, ਠੀਕ।
ਹਾਂਜੀ।